ਸਰ ਜੀ, ਇਹ ਇਹ- ਇਹਦਾ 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 ਦੱਸੋ ਕਿੱਥੇ ਪਾਣੀ ਜਾਣਾ? ਸੀਵਰੇਜ ਕਿੱਥੇ ਕਿੰਨੇ ਤੁਸੀਂ ਪਾਇਆ?
ਸੀਵਰੇਜ ਇੱਧਰ ਸਰ, ਇਹ ਲਾਈਨ ਉਧਰ
ਕਿਹੜਾ ਖੂਹ ਕਿੰਨੇ ਭਰ ਗਿਆ? ਉਹ ਕਿੱਥੇ ਗਿਆ ਸੈਕਟਰੀ ਸਾਹਿਬ?
ਸਰ।
ਹਾਂਜੀ ਹਾਂਜੀ ਹਾਂਜੀ
ਐਸਾ ਕੀ ਬਣਿਆ? ਆ ਕੀ ਹੈ ਮੰਡੀ ਦਾ?
ਸਰ, ਦੁਬਾਰਾ ਹੋ ਗਈ ਹੈ ਪਹਿਲੇ।
ਨਹੀਂ ਜੀ, ਦੁਬਾਰਾ ਕਿੱਦਾਂ ਹੋ ਗਿਆ? ਆਪਣੇ ਕੋਲ ਮੰਡੀ ਨਹੀਂ ਕਲੀਨ ਹੋਣ ਡਈ। ਤੁਸੀਂ ਮੰਡੀ ਦਾ ਯਾਰ ਇੰਨਾ ਪੈਸੇ ਲਿਆ ਕੇ ਦਿੱਤੇ, ਤੁਸੀਂ ਮੰਡੀ ਦਾ ਸੱਤਿਆਨਾਸ਼ ਕਰੀ ਜਾਂਦੇ ਹੋ। ਇਹ ਕਾਹਦਾ ਕੰਮ ਚੱਲਦਾ?
ਆ ਸੜਕਾਂ ਬਣਨੀਆਂ ਜੀ।
ਮੈਨੂੰ ਕੰਮ ਦੱਸੋ ਨਾ ਕੀ ਚੱਲਣ ਡਿਆ ਇੱਥੇ।
ਹਾਂਜੀ
ਲੋਕਾਂ ਕੋਲ ਮੀਂਹ ਵਾਲੇ ਦਿਨ ਮੈਨੂੰ ਪਤਾ ਨਹੀਂ ਕਿੰਨੀਆਂ ਵੀਡੀਓ ਭੇਜੀਆਂ ਲੋਕਾਂ ਨੇ ਕਿ ਆਹ ਦੇਖੋ ਜੀ ਮੰਡੀ ਦਾ ਹਾਲ।
ਹਾਂਜੀ ਹਾਂਜੀ।
ਬਾਕੀ ਵੀ ਕੰਮ ਕਿਉਂ ਨਹੀਂ ਕੰਪਲੀਟ ਹੋਇਆ ਮੰਡੀ ਦਾ? ਤੁਹਾਨੂੰ ਮੈਂ ਕਿਹਾ ਸੀ ਝੋਨੇ ਸੀਜ਼ਨ ਤੋਂ ਪਹਿਲਾਂ ਕਰਾਓ।
ਸਰ, ਅਜੇ ਚੱਲ ਰਿਹਾ ਕੰਮ ਉਹ ਬੰਦ ਜੀ।
ਉਹ ਝੋਨੇ ਦਾ ਸੀਜ਼ਨ, ਕਣਕ ਦਾ ਸੀਜ਼ਨ ਵੀ ਲੰਘ ਗਿਆ।
ਉਹ ਸਰ ਇੱਕ ਸੀਵਰੇਜ
ਸਲੋ ਜ਼ਿਆਦਾ।
ਇਹ ਕਾਹਦਾ ਕੰਮ ਚੱਲਦਾ?
ਆ ਸੜਕਾਂ ਬਣਨੀਆਂ ਜੀ।
ਮੈਨੂੰ ਕੰਮ ਦੱਸੋ ਨਾ ਕੀ ਚੱਲਣ ਡਿਆ ਇੱਥੇ।
ਹਾਂਜੀ
ਲੋਕਾਂ ਕੋਲ ਮੀਂਹ ਵਾਲੇ ਦਿਨ ਮੈਨੂੰ ਪਤਾ ਨਹੀਂ ਕਿੰਨੀਆਂ ਵੀਡੀਓ ਭੇਜੀਆਂ ਲੋਕਾਂ ਨੇ ਕਿ ਆਹ ਦੇਖੋ ਜੀ ਮੰਡੀ ਦਾ ਹਾਲ।
ਹਾਂਜੀ ਹਾਂਜੀ। ਸਰ, ਆਪਣਾ ਇਹਨਾਂ ਨੇ ਸੀਵਰੇਜ ਦਾ ਕੀਤਾ ਵਾ।
ਸਰ, ਉਹ ਇਹ ਹੁਣ ਸਫਾਈ ਦਾ ਤੇ ਕਮੇਟੀ ਨੇ ਕਰਨਾ ਜੀ। ਆ ਜਿਹੜੀ ਆ ਸਫਾਈ ਹੈ ਸਾਰਾ ਜੋ ਕੂੜਾ, ਇਹ ਕਮੇਟੀ ਵਾਲਿਆਂ ਨੇ, ਹਾਂਜੀ।
ਇਹ ਕਿੰਨੇ ਕਰਨਾ?
ਹਾਂਜੀ।
ਹਾਂ,
ਇਹ ਕੂੜਾ ਕਰਕਟ ਜੋ ਵੀ ਕੁਝ ਹੈ, ਇਹ ਉਹ ਸਫਾਈ ਦਾ ਤੇ ਇਹਨਾਂ ਨੇ ਕਰਨਾ ਸੜਕ।
ਨਹੀਂ ਨਹੀਂ, ਬਾਕੀ ਵੀ ਕੰਮ ਕਿਉਂ ਨਹੀਂ ਕੰਪਲੀਟ ਹੋਇਆ ਮੰਡੀ ਦਾ?
ਹਾਂਜੀ ਸਰ, ਅਜੇ ਚੱਲ ਰਿਹਾ ਕੰਮ ਉਹ ਬੰਦ ਜੀ।
ਤੁਹਾਨੂੰ ਮੈਂ ਕਿਹਾ ਸੀ ਝੋਨੇ ਸੀਜ਼ਨ ਤੋਂ ਪਹਿਲਾਂ ਕਰਾਓ। ਉਹ ਝੋਨੇ ਦਾ ਸੀਜ਼ਨ, ਕਣਕ ਦਾ ਸੀਜ਼ਨ ਵੀ ਲੰਘ ਗਿਆ।
ਉਹ ਸਰ ਇੱਕ ਸੀਵਰੇਜ ਸੜ ਸੜਕ
ਸਲੋ ਜ਼ਿਆਦਾ ਚੱਲਣ।
ਹਾਂ
ਦਾ ਸਰ ਇਹ ਕਰਕੇ ਵੀ ਜਿਹੜਾ ਸੀਵਰੇਜ ਪਿਆ ਨਾ ਜੀ, ਉਹ ਇੱਕ ਬਰਸਾਤ ਦੀ ਵੇਟ ਕਰਨੀ ਸੀ, ਨਹੀਂ ਤੇ ਉਹ ਡਿਸਟਰਬ ਹੋ ਜਾਣੀ ਸੀ ਪੀਸੀ ਸਾਰੀ। ਹੁਣ ਆਹ ਬਰਸਾਤ ਲੰਘਦੇ ਸਾਰੀ ਅਸੀਂ ਪੀਸੀ ਪਾ ਦੇਣੀ ਆ। ਇਸ ਕਰਕੇ ਨਹੀਂ ਪੀਸੀ ਪਾਈ ਵੀ ਉਹ ਡਿਸਟਰਬ ਹੋ ਜਾਣੀ ਸੀ। ਇੱਕ ਬਰਸਾਤ ਜ਼ਰੂਰੀ ਆ ਸੀਵਰੇਜ ਦੇ ਉੱਤੇ ਪੈਣ ਤੇ। ਜਦੋਂ ਸੀਵਰੇਜ ਪਾਇਆ ਜੀ, ਆਹ ਸੜਕਾਂ ਦੇ ਉੱਤੇ ਸੀਵਰੇਜ ਪਿਆ ਨਾ ਜੀ, ਉਹ ਫਿਰ ਉੱਥੇ ਡਿਸਟਰਬ ਹੋ ਜਾਣੀ ਸੀ ਸਾਰੀ ਪੀਸੀ ਜੀ।
ਹਾਂ, ਨਹੀਂ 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 ਸਰ ਜੀ, ਇਹ ਇਹ- ਇਹਦਾ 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 ਦੱਸੋ ਕਿੱਥੇ ਪਾਣੀ ਜਾਣਾ? ਸੀਵਰੇਜ ਕਿੱਥੇ ਕਿੰਨੇ ਤੁਸੀਂ ਪਾਇਆ?
ਸੀਵਰੇਜ ਇੱਧਰ ਸਰ, ਇਹ ਲਾਈਨ ਉਧਰ ਹੈ ਸਰ, ਉਧਰ ਬਣਿਆ।
ਕਿਹੜਾ ਖੂਹ ਕਿੰਨੇ ਭਰ ਗਿਆ?
ਹਾਂਜੀ, ਉਧਰ
ਹਾਂ, ਦਿਖਾਓ ਮੈਨੂੰ, ਦਿਖਾਓ ਕਿੱਦਾਂ ਹੋਇਆ। ਅੱਛਾ, ਸਾਰਾ ਕੰਮ ਤੁਹਾਡਾ ਪਿਆ ਉੱਦਾਂ ਹੀ ਯਾਰ।
ਸਾਰਾ ਪੀਸੀ ਦਾ ਹੀ ਹੈ ਨਾ, ਪੀਸੀ ਪੀਸੀ ਪਾਣੀ। ਸਰ, ਇੱਕ ਵੇਖੋ, ਆਹ ਜਿਹੜਾ ਆਹ ਆਹ ਪੋਰਸ਼ਨ ਸੀ ਨਾ, ਇਹਦੇ ਵਿੱਚ ਜਦੋਂ ਆਪਾਂ ਮੰਡੀ ਦਾ ਪ੍ਰੋਜੈਕਟ ਤਿਆਰ ਕੀਤਾ ਸੀ ਨਾ ਜੀ, ਇੱਥੇ ਸੀਸੀ ਲਈ ਸੀ ਸਾਰੇ ਜੀ, ਤੇ ਉਹ ਸੀਸੀ ਵਾਲਾ ਉਹਨਾਂ ਨੇ ਐਸਟੀਮੇਟ ਨਹੀਂ ਪਾਸ ਪਾਸ ਕੀਤਾ।
ਹਾਂ ਹਾਂ
ਜਿਹੜਾ ਪੀਸੀ ਵਾਲਾ ਵਾ, ਉਹ ਆਹ ਸਾਰਾ ਏਰੀਆ ਮਤਲਬ ਇਹਦੇ ਵਿੱਚ ਉਹ ਕੰਮ ਦੇ ਵਿੱਚ ਰਹਿ ਗਿਆ ਜੀ, ਇਹ ਨਹੀਂ ਹੈਗਾ ਜੀ।
ਹਾਂ,
ਹਾਂਜੀ,
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ
ਆਹ ਸਫਾਈ ਸਰ, ਰੋਡ ਗਲੀਆਂ ਪਈਆਂ, ਸਾਰਾ ਕੁਝ ਵਿੱਚ ਹੀ ਚੱਲਦਾ। ਵੇਖੋ, ਰੋਡ ਗਲੀ ਆ, ਇਹਦੇ ਵਿੱਚ ਪਾਣੀ ਜਾਂਦਾ ਨਾਲ ਹੀ ਸਾਰਾ ਆਹ ਸਫਾਈ ਨਾ ਹੋਣ ਕਰਕੇ ਸਾਰਾ ਇਹਦੇ ਵਿੱਚ।
ਅਕਾਲ। ਆਹ ਦੇਖੋ ਮੰਡੀ ਦਾ ਕੀ ਬਣਿਆ।
ਹਾਂ, ਇਹ ਸਫਾਈ ਸਰ ਕਮੇਟੀ ਨੇ ਕਰਾਉਣੀ ਹੈ ਜੀ।
ਨਹੀਂ ਨਹੀਂ ਨਹੀਂ, ਅਹ ਕਿੱਥੇ ਗਿਆ ਸੈਕਟਰੀ ਸਾਹਿਬ?
ਹਾਂਜੀ, ਮਾਰਕੀਟ ਸੈਕਟਰ ਸਾਹਿਬ
ਹਾਂਜੀ ਹਾਂਜੀ ਹਾਂਜੀ।
ਐਸਾ ਕੀ ਬਣਿਆ? ਆ ਕੀ ਹੈ ਮੰਡੀ ਦਾ?
ਸਰ, ਦੁਬਾਰਾ ਹੋ ਗਈ ਹੈ ਪਹਿਲੇ।
ਨਹੀਂ ਜੀ, ਦੁਬਾਰਾ ਕਿੱਦਾਂ ਹੋ ਗਿਆ? ਆਪਣੇ ਕੋਲ ਮੰਡੀ ਨਹੀਂ ਕਲੀਨ ਹੋਣ ਡਈ। ਤੁਸੀਂ ਮੰਡੀ ਦਾ ਯਾਰ ਇੰਨਾ ਪੈਸੇ ਲਿਆ ਕੇ ਦਿੱਤੇ, ਤੁਸੀਂ ਮੰਡੀ ਦਾ ਸੱਤਿਆਨਾਸ਼ ਕਰੀ ਜਾਂਦੇ ਹੋ। ਇਹ ਕਿੰਨੇ ਕਰਨੀ ਹੈ? ਤੁਹਾਡੀ ਡਿਊਟੀ ਹੈ।
ਉਧਰ ਸਰ।
ਉਦੋਂ ਇੱਕ ਹੀ ਮੀਂਹ ਪਿਆ, ਤੁਹਾਡੇ ਇੱਥੇ ਪਾਣੀ ਪਾਣੀ ਹੋ ਗਿਆ।
ਇਹ ਸਰ ਸੀਵਰੇਜ ਦਾ ਸਾਰਾ ਪਾਣੀ ਇਹਦੇ ਵਿੱਚ ਆਏਗਾ ਜੀ।
ਹਾਂ।
ਇਹਦੇ ਵਿੱਚੋਂ ਮੋਟਰ ਕਨੈਕਸ਼ਨ ਹੀ ਤੇ ਮਿਲਿਆ, ਮੋਟਰ ਅਸੀਂ ਫਿੱਟ ਕਰ ਦਿੱਤੀ ਹੈ, ਟੈਂਪਰੇਰੀ ਚਲਾਈ ਵੀ ਸੀ। ਇਹਨੂੰ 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 ਖਾਲੀ ਖਾਲੀ ਕਰ ਕੀਤਾ, ਟੈਂਪਰੇਰੀ ਮੋਟਰ ਲਾਈ ਸੀਗੀ।
ਕਨੈਕਸ਼ਨ ਕਿਉਂ ਨਹੀਂ ਮਿਲਿਆ?
ਜਿਹੜੀ ਦੂਜੀ ਮੋਟਰ ਹੈ ਉਹ ਫਿੱਟ ਹੈ ਇਹਦੇ ਵਿੱਚ। ਇਹ ਪਾਣੀ ਲਿਫਟ ਹੋ ਕੇ ਸਾਰਾ ਉੱਥੇ ਜਿਹੜਾ ਆਪਣਾ ਸੀਵਰੇਜ ਹੈ ਉਹਦੇ ਵਿੱਚ ਸਾਰਾ ਅੱਗੇ ਜਾਏਗਾ।
ਨਹੀਂ ਨਹੀਂ ਜਾਊਗਾ, ਪਰ ਮੋਟਰ ਕਿਉਂ ਨਹੀਂ ਲੱਗੀ, ਇਹ ਦੱਸੋ।
ਹਾਂਜੀ, ਮੋ- ਮੋਟਰ ਸਰ ਕਨੈਕਸ਼ਨ ਨਹੀਂ ਹੋਇਆ
ਕਿੰਨੇ ਦੇਣਾ ਕਨੈਕਸ਼ਨ?
ਸਰ ਜੀ।
ਤੁਸੀਂ ਕਨੈਕਸ਼ਨ ਅਪਲਾਈ ਕੀਤਾ ਤਾਂ ਕਿਉਂ ਨਹੀਂ ਦੇਂਦੇ?
ਅਪਲਾਈ ਕੀਤਾ ਸਰ, ਹਾਂਜੀ ਹਾਂਜੀ ਕੀਤਾ ਸਰ।
ਇੱਕ ਅੱਧੇ ਦਿਨ ਚ ਮਿਲ ਜੂਗਾ ਜੀ, ਇੱਕ ਅੱਧਾ ਦਿਨ ਲੱਗਣਾ ਵੱਧ ਤੋਂ ਵੱਧ।
ਹੈਂ? ਹਾਂ,
ਉਹਨਾਂ ਕਿਹਾ ਵੈਸੇ ਚਲਾ ਲਓ, ਅੱਜ ਤਾਰ ਲਾਤੀ ਵੈਸੇ।
ਤਾਰ ਕਿਉਂ ਲਾਤੀ ਤੁਸੀਂ? ਗੈਰ ਕਾਨੂੰਨੀ ਕੰਮ ਕਿਉਂ ਕਰਦੇ?
ਪੈਸੇ ਜ- ਪੈਸੇ ਜਮ੍ਹਾਂ ਕਰਾਤੇ ਨੇ,
ਵੱਧ ਤੋਂ ਵੱਧ ਇੱਕ ਅੱਧੇ ਦਿਨ ਚੋਂ ਕਹਿੰਦੇ ਦੇ
ਕਨੈਕਸ਼ਨ ਅਪਲਾਈ ਹੈ ਜੀ, ਇਕਾਹਠ ਹਜ਼ਾਰ
ਹੈਂ
ਦਿਨ ਆਈ ਹੈ।
ਇੱਕ ਸੌ ਤੀਹ ਰੁਪਏ ਸਿਕਿਉਰਿਟੀ ਤਾਰਤੀ ਹੈ ਜੀ।
ਜਮ੍ਹਾਂ ਕਰਾ।
ਸਰ, ਕਨੈਕਸ਼ਨ ਅਪਲਾਈ ਨੂੰ ਕੀ ਕਰਨਾ ਆਪਾਂ ਨੂੰ? ਸਰ, ਕਨੈਕਸ਼ਨ ਲਾਓ, ਇੱਥੇ ਪਾਣੀ ਕਿਉਂ ਖਲੋਂਦਾ? ਬਸ ਗੱਲ ਇੰਨੀ ਆ।
ਉਹ ਆਂਦੇ ਜੀ ਇਹਨਾਂ ਨੂੰ ਆਖੋ ਮੋਟਰਾਂ ਫਿੱਟ ਕਰ ਦੇਣ ਤੇ ਅਸੀਂ ਜੁਆਇੰਟ ਜੋੜ ਦਿੰਦੇ।
ਤੁਹਾਨੂੰ ਜੀ ਤਿੰਨ ਦਿਨ ਚ ਰਿਪੋਰਟ ਕਰਦੇ ਆ ਜੀ, ਜੇ ਕੋਈ ਮੁਸ਼ਕਲ ਆਊ ਤਾਂ ਤੁਹਾਨੂੰ ਦੱਸਦੇ ਆ ਜੀ। ਤਿੰਨ ਦਿਨ ਚ ਰਿਪੋਰਟ ਕਰਦੇ ਆ ਲਵਾ ਕੇ, ਜੇ ਕੋਈ ਮੁਸ਼ਕਲ ਆਊਗੀ ਜੀ ਤੁਹਾਨੂੰ ਦੱਸਦੇ ਆ ਜੀ, ਨਹੀਂ ਲੱਗ ਰਿਹਾ ਫਿਰ ਤੁਹਾਨੂੰ ਤੁਹਾਡੇ ਕਨਵੇ
ਹਾਂ,
ਅਸੀਂ ਸਿਕਿਉਰਿਟੀ ਤਾਰ ਕੇ ਇਹਨਾਂ ਮੋਟਰਾਂ ਫਿੱਟ ਇਹਨਾਂ ਕਰਾਉਣੀਆਂ ਜੀ, ਇਹ ਮੋਟਰਾਂ ਫਿੱਟ
ਕਰਦਾ ਜੀ ਸਾਨੂੰ ਕੋਈ ਮੁਸ਼ਕਲ ਆ।
ਕਰਤੀ ਮੋਟਰ, ਹੋ ਗਈ ਫਿੱਟ ਸਰ,
ਕਰਾ ਦੇਣ, ਲਾਗੇ ਟਰਾਂਸਫਰ ਹੈ ਜੀ।
ਇਹ ਫਿਟਿੰਗ ਕਰਾਉਣ ਬਸ ਕਨੈਕਸ਼ਨ ਹੋਣ ਚ ਇਹਨੂੰ ਆ ਜਾਣਾ ਜੀ।
ਹੋ ਹੋਈ ਮੋਟਰ।
ਕੀ ਬਾਤ ਅੱਜ
ਅੱਜ ਜੀ।
ਅੱਜ ਵੀਰਵਾਰ।
ਹਾਂਜੀ,
ਸੋਮਵਾਰ ਚਾਲੂ ਚਾਹੀਦਾ ਜੇ। ਮੈਂ ਸੋਮਵਾਰ ਸਵੇਰੇ ਫੇਰ ਇੱਥੇ ਆ ਜਾਣਾ। ਹਾਂ ਹਾਂ,
ਸੀਵਰੇਜ ਦਾ ਆਪਣਾ ਕਰੋ ਐਸੇ ਸੀਵਰੇਜ ਅੱਗੋਂ ਤੁਹਾਡਾ ਚਾਲੂ
ਕਾਲ ਦਾ ਜਾਓ ਇੱਕ ਵਜੇ, ਕਾਲ ਜੇ ਇੱਕ ਵਜੇ, ਇੱਕ ਵਜੇ ਕਾਲ ਦਾ ਜਾਓ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਕਾਲ ਦਾ ਜਾਓ। ਸੈਕਟਰੀ ਸਾਹਿਬ, ਇੱਕ ਗੰਦ ਜਿਹੜਾ ਨਾ ਸਰ ਜੀ ਆ ਸਾਫ਼ ਹੋਣਾ ਚਾਹੀਦਾ ਮੰਡੀ।
ਕਰਵਾ ਦਿੰਦੇ। ਠੀਕ ਸਰ, ਠੀਕ।
ਹਾਂ, ਪਰ ਕਿੰਨਾ ਮੰਦਾ ਹਾਲ ਕਰਤਾ ਤੁਸੀਂ ਮੰਡੀ ਦਾ। ਇੰਨਾ ਪੈਸੇ ਲਾਏ, ਆਪਾਂ ਨੂੰ ਕੀ ਫਾਇਦਾ ਹੋਇਆ ਯਾਰ?